ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਘਰ ਦੇ ਵਿੱਚ ਸੁੱਖ ਸ਼ਾਂਤੀ ਕਿਵੇਂ ਆਵੇ। ਸਾਡੇ ਵਿੱਚ ਬਹੁਤ ਸਾਰੇ ਅਜਿਹੇ ਲੋਕ ਹਨ ਜੋ ਕਹਿੰਦੇ ਨੇ ਕਿ ਸਾਡੇ ਘਰ ਵਿੱਚ ਹਮੇਸ਼ਾ ਲੜਾਈ ਝਗੜੇ ਹੁੰਦੇ ਰਹਿੰਦੇ ਨੇ, ਘਰ ਵਿੱਚ ਬਰਕਤ ਨਹੀਂ ਰਹਿੰਦੀ, ਘਰ ਦੇ ਵਿੱਚ ਸੁੱਖ ਸ਼ਾਂਤੀ ਨਹੀਂ ਰਹਿੰਦੀ। ਸੰਗਤ ਜੀ, ਤੁਸੀਂ ਜਾਣਦੇ ਹੀ ਹੋ, ਜਿੱਥੇ ਸੁੱਖ ਸ਼ਾਂਤੀ ਨਹੀਂ ਉੱਥੇ ਬਰਕਤ ਵੀ ਨਹੀਂ ਰਹਿੰਦੀ। ਸੋ ਅੱਜ ਦੀ ਵੀਡੀਓ ਨੂੰ ਅਖੀਰ ਤੱਕ ਧਿਆਨ ਨਾਲ ਸੁਣਨਾ ਤੇ ਸਮਝਣਾ। ਮੈਨੂੰ ਪੂਰੀ ਉਮੀਦ ਹੈ ਕਿ ਵੀਡੀਓ ਦੇ ਖਤਮ ਹੋਣ ਤੱਕ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਜ਼ਰੂਰ ਮਿਲ ਜਾਣਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਸਭ ਦੇ ਅੱਗੇ ਇੱਕ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖਣਾ ਕਦੇ ਨਾ ਭੁੱਲਣਾ। ਇਸ ਤੋਂ ਪਹਿਲਾਂ ਕਿ ਵੀਡੀਓ ਨੂੰ ਸੁਣਨ ਦੇ ਵਿੱਚ ਤੁਸੀਂ ਲੀਨ ਹੋ ਜਾਓ, ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਜੋ ਭਵਿੱਖ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦੀ ਵੀਡੀਓ ਦੇਖਣ ਨੂੰ ਮਿਲਦੀਆਂ ਰਹਿਣ। ਫਿਰ ਆਓ ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਇੱਕ ਵਾਰ ਦੀ ਗੱਲ ਹੈ, ਇੱਕ ਵੱਡੇ ਸਾਰੇ ਪਿੰਡ ਦੇ ਬਾਹਰ ਇੱਕ ਫਕੀਰ ਆਪਣੀ ਕੁਟੀਆ ਬਣਾ ਕੇ ਰਹਿੰਦਾ ਸੀ। ਉਹ ਬਹੁਤ ਹੀ ਗਿਆਨੀ ਤੇ ਧਿਆਨੀ ਹੋਣ ਦੇ ਨਾਲ-ਨਾਲ ਇੱਕ ਬਹੁਤ ਹੀ ਬੁੱਧੀਮਾਨ ਇਨਸਾਨ ਸੀ। ਉਹ ਹਰ ਰੋਜ਼ ਉਸ ਪਿੰਡ ਵਿੱਚ ਗਜਾ ਕਰਨ ਲਈ ਜਾਂਦਾ ਤੇ ਅਕਸਰ ਹੀ ਕੋਈ ਨਾ ਕੋਈ ਉਸ ਕੋਲੋਂ ਆਪਣੀ ਪਰੇਸ਼ਾਨੀ ਦਾ ਹੱਲ ਜ਼ਰੂਰ ਪੁੱਛਦਾ ਤੇ ਉਹ ਮਹਾਤਮਾ ਵੀ ਬੜੇ ਸੌਖੇ ਤੇ ਸੁਲਝੇ ਹੋਏ ਢੰਗ ਦੇ ਨਾਲ ਉਹਨਾਂ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰ ਦਿੰਦੇ ਸੀ। ਇਸੇ ਤਰ੍ਹਾਂ ਹੀ ਉਹ ਫਕੀਰ ਇੱਕ ਦਿਨ ਪਿੰਡ ਦੇ ਸਭ ਤੋਂ ਅਮੀਰ ਸ਼ਖਸ ਦੇ ਘਰ ਪਹੁੰਚ ਗਿਆ। ਉਸ ਅਮੀਰ ਸ਼ਖਸ ਦੇ ਘਰ ਵਿੱਚ ਇੱਕ ਬੜੀ ਵੱਡੀ ਪਰੇਸ਼ਾਨੀ ਸੀ। ਉਹ ਪਰੇਸ਼ਾਨੀ ਇਹ ਸੀ ਕਿ ਉਸ ਦੇ ਘਰ ਵਿੱਚ ਕਲੇਸ਼ ਰਹਿੰਦਾ ਸੀ, ਮਤਲਬ ਉਸ ਦੇ ਪਰਿਵਾਰਕ ਮੈਂਬਰ ਹਮੇਸ਼ਾ ਲੜਦੇ ਝਗੜਦੇ ਰਹਿੰਦੇ ਸੀ, ਜਿਸ ਦੀ ਵਜ੍ਹਾ ਨਾਲ ਘਰ ਵਿੱਚ ਤਣਾਅ ਬਣਿਆ ਰਹਿੰਦਾ ਸੀ ਤੇ ਆਪਸੀ ਭਾਈਚਾਰਕ ਸਾਂਝ ਖਤਮ ਹੋਣ ਦੀ ਕਗਾਰ ਤੇ ਖੜੀ ਸੀ। ਇਸੇ ਗੱਲ ਕਰਕੇ ਉਹ ਸੇਠ ਮਨ ਹੀ ਮਨ ਬੜਾ ਦੁਖੀ ਹੁੰਦਾ ਸੀ। ਉਸ ਸੇਠ ਨੇ ਮਹਾਤਮਾ ਦੇ ਬੁੱਧੀਮਾਨ ਹੋਣ ਬਾਰੇ ਤੇ ਲੋਕਾਂ ਦੀਆਂ ਪਰੇਸ਼ਾਨੀਆਂ ਦੂਰ ਕਰਨ ਦੀ ਉਸ ਦੀ ਕਾਬਲੀਅਤ ਬਾਰੇ ਬੜਾ ਸੁਣਿਆ ਸੀ। ਜਿਵੇਂ ਹੀ ਉਸਨੇ ਫਕੀਰ ਨੂੰ ਆਪਣੇ ਘਰ ਦੇ ਦਰਵਾਜ਼ੇ ਦੇ ਬਾਹਰ ਦੇਖਿਆ ਤਾਂ ਦੌੜ ਕੇ ਉਸ ਕੋਲ ਗਿਆ ਤੇ ਅੰਦਰ ਆਉਣ ਲਈ ਬੇਨਤੀ ਕੀਤੀ ਤੇ ਆਪਣੇ ਨੌਕਰ ਨੂੰ ਅੰਦਰੋਂ ਉਹਨਾਂ ਦੇ ਖਾਣ ਲਈ ਕੁਝ ਲੈ ਕੇ ਆਉਣ ਦਾ ਹੁਕਮ ਦਿੱਤਾ। ਨੌਕਰ ਅੰਦਰੋਂ ਭੋਜਨ ਲੈ ਕੇ ਆਇਆ ਤੇ ਉਸ ਸੇਠ ਨੇ ਉਹ ਭੋਜਨ ਆਪਣੇ ਨੌਕਰ ਕੋਲੋਂ ਫੜ ਕੇ ਉਸ ਮਹਾਤਮਾ ਦੇ ਭਿਕਸ਼ਾ ਪਾਤਰ ਵਿੱਚ ਪਾ ਦਿੱਤਾ।
ਉਹ ਮਹਾਤਮਾ ਸੇਠ ਦਾ ਧੰਨਵਾਦ ਕਰਕੇ ਉੱਥੋਂ ਜਾਣ ਹੀ ਲੱਗੇ ਸੀ ਕਿ ਸੇਠ ਨੇ ਉਹਨਾਂ ਨੂੰ ਰੋਕਦੇ ਹੋਏ ਕਿਹਾ ਕਿ ਹੇ ਮਹਾਤਮਾ, ਮੈਂ ਤੁਹਾਡੇ ਕੋਲੋਂ ਇੱਕ ਸਵਾਲ ਪੁੱਛਣਾ ਚਾਹੁੰਦਾ ਹਾਂ। ਇਸ ਤੇ ਫਕੀਰ ਜੀ ਨੇ ਮੁਸਕਰਾਉਂਦੇ ਹੋਏ ਕਿਹਾ, ਦੱਸੋ ਕੀ ਸਵਾਲ ਹੈ ਤੁਹਾਡਾ? ਉਸ ਸੇਠ ਨੇ ਕਿਹਾ ਕਿ ਮੈਂ ਇਹ ਜਾਣਨਾ ਚਾਹੁੰਦਾ ਹਾਂ ਕਿ ਲੋਕ ਆਪਸ ਵਿੱਚ ਝਗੜਾ ਕਿਉਂ ਕਰਦੇ ਨੇ। ਉਸ ਬੰਦੇ ਦੀ ਇਹ ਗੱਲ ਸੁਣ ਕੇ ਫਕੀਰ ਥੋੜੀ ਦੇਰ ਲਈ ਚੁੱਪ ਹੋ ਗਿਆ। ਫਿਰ ਕੁਝ ਸਮੇਂ ਬਾਅਦ ਉੱਚੀ ਆਵਾਜ਼ ਵਿੱਚ ਪੂਰੇ ਜ਼ੋਰ ਨਾਲ ਉਸ ਨੂੰ ਆਖਣ ਲੱਗਾ ਕਿ ਮੈਂ ਇੱਥੇ ਭੀਖ ਲੈਣ ਲਈ ਆਇਆ ਹਾਂ, ਨਾ ਕਿ ਤੇਰੇ ਫਾਲਤੂ ਦੇ ਸਵਾਲਾਂ ਦੇ ਜਵਾਬ ਦੇਣ। ਇੱਕ ਮਹਾਤਮਾ ਦੇ ਮੂੰਹੋਂ ਐਸੀ ਗੱਲ ਸੁਣ ਕੇ ਉਹ ਸੇਠ ਬਿਲਕੁਲ ਅੱਗ ਬਬੂਲਾ ਹੋ ਗਿਆ ਤੇ ਉਹ ਆਪਣਾ ਆਪਾ ਗਵਾ ਬੈਠਾ ਤੇ ਫਕੀਰ ਨੂੰ ਪੂਰੇ ਰੋਬ ਨਾਲ ਬੁਰਾ ਭਲਾ ਕਹਿਣ ਲੱਗਾ। ਉਸਨੇ ਕਿਹਾ ਕਿ ਯਾਰ, ਤੂੰ ਕਿੰਨਾ ਮਤਲਬੀ ਇਨਸਾਨ ਹੈ, ਮੈਂ ਤੈਨੂੰ ਖਾਣ ਲਈ ਦਿੱਤਾ ਤੇ ਤੇਰੀ ਹਿੰਮਤ ਕਿਵੇਂ ਹੋਈ ਮੇਰੇ ਨਾਲ ਇਸ ਤਰ੍ਹਾਂ ਗੱਲ ਕਰਨ ਦੀ? ਉਹ ਸੇਠ ਗੁੱਸੇ ਵਿੱਚ ਉਸ ਨੂੰ ਹੋਰ ਪਤਾ ਨਹੀਂ ਕੀ ਕੁਝ ਕਹਿ ਗਿਆ, ਪਰ ਉਹ ਮਹਾਤਮਾ ਬਿਨਾਂ ਇੱਕ ਵੀ ਸ਼ਬਦ ਕਹੇ ਸ਼ਾਂਤੀ ਨਾਲ ਉਸ ਸੇਠ ਦੀਆਂ ਗੱਲਾਂ ਤੇ ਗਾਲਾਂ ਸੁਣ ਰਹੀ ਸੀ। ਉਹ ਸ਼ਖਸ ਬੋਲਦਾ ਹੀ ਜਾ ਰਿਹਾ ਸੀ, ਪਰ ਥੋੜੇ ਜਿਹੇ ਸਮੇਂ ਬਾਅਦ ਜਦੋਂ ਉਹ ਸ਼ਖਸ ਬਿਲਕੁਲ ਸ਼ਾਂਤ ਹੋ ਗਿਆ ਤਾਂ ਉਸ ਮਹਾਤਮਾ ਨੇ ਹੱਸਦੇ ਹੋਏ ਕਿਹਾ ਕਿ ਮੈਂ ਜਿਵੇਂ ਤੈਨੂੰ ਕੁਝ ਮਾੜਾ ਕਿਹਾ ਤਾਂ ਤੈਨੂੰ ਗੁੱਸਾ ਆ ਗਿਆ ਤੇ ਗੁੱਸੇ ਵਿੱਚ ਤੂੰ ਪਤਾ ਨਹੀਂ ਕੀ ਕੁਝ ਬੋਲ ਗਿਆ। ਜੇਕਰ ਅੱਗਿਓਂ ਮੈਂ ਵੀ ਤੈਨੂੰ ਬੁਰਾ ਭਲਾ ਕਹਿਣ ਲੱਗ ਜਾਂਦਾ ਤਾਂ ਸਾਡੇ ਵਿੱਚ ਝਗੜਾ ਹੋ ਜਾਣਾ ਸੀ। ਅਸਲ ਵਿੱਚ ਗੁੱਸਾ ਕਰਨਾ ਹੀ ਸਾਰੀ ਲੜਾਈਆਂ ਦੀ ਜੜ ਹੈ। ਕੋਈ ਇੱਕ ਵਿਅਕਤੀ ਗੁੱਸੇ ਵਿੱਚ ਹੋਵੇ ਤੇ ਅਗਲਾ ਵਿਅਕਤੀ ਵੀ ਗੁੱਸੇ ਵਿੱਚ ਪਹਿਲੇ ਦੀਆਂ ਗੱਲਾਂ ਦਾ ਜਵਾਬ ਦੇਣ ਲੱਗ ਜਾਵੇ ਤਾਂ ਲੜਾਈ ਵਧਣਾ ਨਿਸ਼ਚਿਤ ਹੁੰਦਾ ਹੈ। ਪਰ ਜੇਕਰ ਅਗਲਾ ਵਿਅਕਤੀ ਉਸ ਸਮੇਂ ਸ਼ਾਂਤ ਰਹੇ ਤੇ ਕੁਝ ਸਮੇਂ ਲਈ ਚੁੱਪ ਹੋ ਜਾਵੇ ਤਾਂ ਵੱਡੀ ਤੋਂ ਵੱਡੀ ਲੜਾਈ ਨੂੰ ਵੀ ਖਤਮ ਕੀਤਾ ਜਾ ਸਕਦਾ ਹੈ। ਜੇਕਰ ਸੌਖੇ ਸ਼ਬਦਾਂ ਦੇ ਵਿੱਚ ਕਿਹਾ ਜਾਵੇ ਤਾਂ ਪਰਿਵਾਰਕ ਮੈਂਬਰਾਂ ਦਾ ਇੱਕ ਦੂਜੇ ਪ੍ਰਤੀ ਸਹਿਣਸ਼ੀਲਤਾ ਹੋਣਾ ਹੀ ਘਰੇਲੂ ਝਗੜਿਆਂ ਨੂੰ ਖਤਮ ਕਰਨ ਦਾ ਇੱਕੋ ਇੱਕ ਫਲ ਹੈ। ਸੰਗਤ ਜੀ, ਇਸ ਕਹਾਣੀ ਦੀ ਇਹੀ ਸਿੱਖਿਆ ਹੈ ਕਿ ਚਾਹੇ ਘਰ ਹੋਵੇ, ਦੋਸਤਾਂ ਨਾਲ ਜਾਂ ਫਿਰ ਤੁਹਾਡੇ ਕੰਮ ਕਰਨ ਦੀ ਜਗ੍ਹਾ, ਸਾਨੂੰ ਖੁਦ ਨੂੰ ਸ਼ਾਂਤ ਤੇ ਸਥਿਰ ਰੱਖਣਾ ਚਾਹੀਦਾ ਹੈ। ਜੇਕਰ ਕੋਈ ਸਾਡੇ ਤੇ ਗੁੱਸਾ ਹੁੰਦਾ ਵੀ ਹੈ ਤਾਂ ਜਿੱਥੋਂ ਤੱਕ ਹੋ ਸਕੇ ਸਾਨੂੰ ਸ਼ਾਂਤੀ ਨਾਲ ਉਸ ਦੀਆਂ ਗੱਲਾਂ ਦਾ ਜਵਾਬ ਦੇਣਾ ਚਾਹੀਦਾ ਹੈ, ਕਿਉਂਕਿ ਅਸੀਂ ਜਿਵੇਂ ਹੀ ਆਪਣੀ ਸ਼ਾਂਤੀ ਨੂੰ ਭੰਗ ਕਰਦੇ ਹਾਂ ਤਾਂ ਸਾਹਮਣੇ ਵਾਲੇ ਤੇ ਗੁੱਸਾ ਕਰਦੇ ਹਾਂ ਤਾਂ ਤੁਹਾਡੇ ਮੂੰਹ ਵਿੱਚੋਂ ਬੋਲੀ ਛੋਟੀ ਤੋਂ ਛੋਟੀ ਗੱਲ ਵੀ ਵੱਡੀ ਬਣ ਸਕਦੀ ਹੈ, ਜੋ ਸਾਡਾ ਬਹੁਤ ਵੱਡਾ ਨੁਕਸਾਨ ਕਰਨ ਦੀ ਤਾਕਤ ਰੱਖਦੀ ਹੈ। ਸੋ ਉਮੀਦ ਹੈ ਸਾਧ ਸੰਗਤ ਜੀ, ਇਸ ਵੀਡੀਓ ਵਿਚਲੀ ਸਿੱਖਿਆ ਨੂੰ ਤੁਸੀਂ ਸਮਝ ਕੇ ਆਪਣੀ ਜ਼ਿੰਦਗੀ ਵਿੱਚ ਲਾਗੂ ਕਰੋਗੇ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ruhani gyan ਚੈਨਲ ਦੇ ਨਾਲ ਜੁੜੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਲਦੀ ਮਿਲਾਂਗੇ ਜੀ ਇੱਕ ਹੋਰ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।